ਰਾਧੇ ਬਾਚ ਪ੍ਰਤੀ ਉੱਤਰ। ਰਾਧਾ ਨੇ ਪ੍ਰਤੀ ਉੱਤਰ ਵਜੋਂ ਕਿਹਾ, ਸਵਈਆ ਮੈਂ ਨਾ ਚਲੋ ਸਜਣੀ ਹਰ ਪੈ, ਜੋ ਚਲੋ ਤਬ ਮੋਹਿ ਬ੍ਰਿਜਨਾਥ ਦੁਹਾਈ। ਹੇ ਸਜਣੀ, ਮੈਂ ਕ੍ਰਿਸ਼ਨ ਪਾਸ ਨਹੀਂ ਜਾਵਾਂਗੀ, ਜੇ ਜਾਵਾਂ ਤਾਂ ਮੈਨੂੰ ਕ੍ਰਿਸ਼ਨ ਦੀ ਸਹੁੰ ਲੱਗੇ। ਮੋ ਸੰਗ ਪ੍ਰੀਤ ਤਜੀ ਜਦੁਨੰਦਨ, ਚੰਦਰਭਗਾ ਸੰਗ ਪ੍ਰੀਤ ਲਗਾਈ। ਕਿਉਂਕਿ ਮੇਰੇ ਨਾਲ ਕ੍ਰਿਸ਼ਨ ਨੇ ਪ੍ਰੀਤ ਛੱਡ ਦਿੱਤੀ ਹੈ ਅਤੇ ਚੰਦਰਭਗਾ ਨਾਲ ਪ੍ਰੀਤ ਲਗਾ ਲਈ ਹੈ। ਸਿਆਮ ਕੀ ਪ੍ਰੀਤ ਮਹਾ ਤੁਮ ਸੋ, ਤਜ ਮਾਨ ਹਹਾ ਰੀ ਚਲੋ ਤੁਚ ਤਾਈ। ਉੱਤਰ ਵਿੱਚ ਬਿਜ ਛਿੱਟਾ ਨੇ ਕਿਹਾ, ਤੇਰੇ ਨਾਲ ਕ੍ਰਿਸ਼ਨ ਦੀ ਬਹੁਤ ਅਧਿਕ ਪ੍ਰੀਤ ਹੈ, ਆਏ ਨੀ ਤੂੰ ਮਾਣ ਅਤੇ ਦੁਬਿਧਾ ਛੱਡ ਅਤੇ ਮੇਰੇ ਨਾਲ ਚੱਲ। ਤੇਰੇ ਬਿਨਾ ਨਹੀਂ ਖੇਲਤ ਹੈ, ਕਹਿਓ ਖੇਲੋ ਜਾਹੂੰ ਸੋ ਪ੍ਰੀਤ ਲਗਾਈ। ਉਹ ਤੇਰੇ ਬਿਨਾ ਖੇਡਦਾ ਨਹੀਂ। ਰਾਧਾ ਨੇ ਅੱਗੋਂ ਕਿਹਾ, ਉਸ ਨਾਲ ਖੇਡੇ ਜਿਸ ਨਾਲ ਪ੍ਰੀਤ ਲਗਾਈ ਹੋਈ ਹੈ। ਦੂਤੀ ਵਾਚ। ਦੂਤੀ ਨੇ ਕਿਹਾ, ਸਵਈਆ ਪਾਏ ਪਰੋ ਤੁਮਰੇ ਸਜਣੀ, ਅਤ ਹੀ ਮਨ ਭੀਤਰ ਮਾਨ ਨਾ ਕੀਏ। ਹੇ ਸੱਜਣੀ, ਮੈਂ ਤੇਰੇ ਪੈਰੀ ਪੈਂਦੀ ਹਾਂ, ਪਰ ਮਨ ਵਿੱਚ ਇਤਨਾ ਜ਼ਿਆਦਾ ਰੋਸਾ ਨਹੀਂ ਕਰਨਾ ਚਾਹੀਦਾ। ਸਿਆਮ ਬੁਲਾਵਤ ਹੈ ਸੋ ਜਹਾਂ ਉੱਠ ਕੈ, ਤਿਹ ਠੌਰ ਬਿਖੈ ਚੱਲ ਜਾਈਐ। ਜਿੱਥੇ ਕ੍ਰਿਸ਼ਨ ਬੁਲਾਉਂਦਾ ਹੈ ਉਸ ਥਾਂ ਤੇ ਉੱਠ ਕੇ ਚਲੇ ਜਾਣਾ ਚਾਹੀਦਾ ਹੈ। ਨਾਚਤ ਹੈ ਜਿਮ ਗਵਾਰਣੀਆਂ, ਨਚੀਐ ਤਿਮ ਔ ਤਿਹ ਭਾਤ ਹੀ ਗਈਐ। ਜਿਵੇਂ ਹੋਰ ਗੋਪੀਆਂ ਨੱਚਦੀਆਂ ਹਨ, ਉਸੇ ਤਰ੍ਹਾਂ ਤੈਨੂੰ ਨੱਚਣਾ ਚਾਹੀਦਾ ਹੈ, ਉਸੇ ਤਰ੍ਹਾਂ ਹੀ ਗਾਉਣਾ ਚਾਹੀਦਾ ਹੈ। ਔਰ ਅਨੇਕਕ ਕੀ ਬਾਤ ਕਰੋ, ਪਰ ਰਾਧੇ ਬੁਲਾਏ ਲਿਓ ਸੋ ਨਾ ਖਾਈਐ। ਹੇ ਰਾਧਾ, ਮੈਂ ਤੇਰੇ ਤੋਂ ਸਦਕੇ ਜਾਵਾਂ, ਭਾਵੇਂ ਹੋਰ ਅਨੇਕਾਂ ਗੱਲਾਂ ਕਰੀਏ, ਪਰ ਸਹੁੰ ਨਹੀਂ ਖਾਣੀ ਚਾਹੀਦੀ। ਰਾਧੇ ਬਾਚ। ਰਾਧਾ ਨੇ ਕਿਹਾ, ਸਵਈਆ ਜੇਉ ਨਾ ਹੋਊ ਸੁਨ ਰੀ ਸਜਣੀ, ਤੋਹਿ ਸੀ ਹਰ ਗਵਾਰਨ ਕੋਟ ਪਠਾਵੈ। ਹੇ ਸੱਜਣੀ ਸੁਣ, ਮੈਂ ਨਹੀਂ ਜਾਵਾਂਗੀ, ਭਾਵੇਂ ਤੇਰੇ ਵਰਗੀਆਂ ਕਰੋੜਾਂ ਗੋਪੀਆਂ ਨੂੰ ਕ੍ਰਿਸ਼ਨ ਭੇਜੇ। ਬੰਸੀ ਬਜਾਵੈ ਤਹਾਂ ਤੂੰ ਕਹਾ ਔਰ ਆਪ ਕਹਾ ਭਇਓ ਮੰਗਲ ਗਾਵੈ। ਜੇ ਬੰਸਰੀ ਵਜਾਉਂਦਾ ਹੈ ਤਾਂ ਕੀ ਹੋਇਆ, ਅਤੇ ਜੇ ਆਪ ਮੰਗਲਮਈ ਗੀਤ ਗਾਉਂਦਾ ਹੈ ਤਾਂ ਵੀ ਕੀ ਹੋਇਆ। ਮੈਂ ਨਾ ਚਲੋ ਤਿਹ ਠੌਰ ਬਿਖੈ, ਬ੍ਰਹਮਾ ਹਮਕੋ ਕਹਿਓ ਆਨ ਸੁਨਾਵੈ। ਮੈਂ ਉਸ ਸਥਾਨ ਉੱਤੇ ਨਹੀਂ ਚੱਲਾਂਗੀ, ਭਾਵੇਂ ਬ੍ਰਹਮਾ ਹੀ ਮੈਨੂੰ ਉਸ ਦਾ ਸੰਦੇਸ਼ ਲਿਆ ਕੇ ਕਿਉਂ ਨਾ ਸੁਣਾਵੇ।
ਔਰ ਸਖੀ ਕੀ ਕਹਾਂ ਗਿਣਤੀ ਨਹੀਂ, ਜਾਓ ਰੀ ਜਾਓ ਹਰ ਆਪਣ ਆਵੈ। ਹੇ ਸਜਣੀ, ਹੋਰ ਕਿਸੇ ਦੀ ਕੀ ਗਿਣਤੀ, ਜੇ ਕ੍ਰਿਸ਼ਨ ਆਪ ਵੀ ਮੈਨੂੰ ਬੁਲਾਉਣ ਆ ਜਾਵੇ ਤਾਂ ਵੀ ਨਹੀਂ ਜਾਵਾਂਗੀ। ਦੂਤੀ ਬਾਚ ਰਾਧੇ ਸੋ। ਦੂਤੀ ਨੇ ਰਾਧਾ ਪ੍ਰਤੀ ਕਿਹਾ। ਸਵਈਆ, ਕਾਹੇ ਕੋ ਮਾਨ ਕਰੈ ਸੁਨ ਗਵਾਰਣ, ਸਿਆਮ ਕਹੈ ਉਠ ਕੈ ਕਰ ਸੋ। ਹੇ ਰਾਧਾ ਗਵਾਰਣ ਸੁਣ, ਕਿਸ ਵਾਸਤੇ ਰੋਸਾ ਕਰਦੀ ਹੈ? ਜੋ ਕ੍ਰਿਸ਼ਨ ਕਹਿੰਦਾ ਹੈ ਉੱਠ ਕੇ ਉਹੀ ਕੰਮ ਕਰ। ਜਾ ਕੇ ਕੀਏ ਹਰ ਹੋਏ ਖੁਸ਼ੀ, ਸੁਣੀਐ ਬਲ ਕਾਜ ਕਰੋ ਅਬ ਜੋ। ਹੇ ਸਖੀ ਸੁਣ, ਬਲਹਾਰ ਜਾਵਾਂ, ਹੁਣ ਉਹੀ ਕੰਮ ਕਰ ਜਿਸ ਦੇ ਕਰਨ ਨਾਲ ਸ਼੍ਰੀ ਕ੍ਰਿਸ਼ਨ ਖੁਸ਼ ਹੋਵੇ। ਤੋ ਤੋਹੇ ਬੋਲ ਪਠਾਵਤ ਹੈ, ਜਬ ਪ੍ਰੀਤ ਲਗੀ ਤੁਮ ਸੋ ਤਬ ਓ। ਤਦੇ ਹੀ ਉਹ ਤੈਨੂੰ ਬਾਰ-ਬਾਰ ਬੁਲਾਵਾ ਭੇਜਦਾ ਹੈ, ਜਦ ਉਸ ਦੀ ਤੇਰੇ ਨਾਲ ਪ੍ਰੀਤ ਲੱਗੀ ਹੋਈ ਹੈ। ਨਾਤਰ ਰਾਸ ਬਿਖੈ ਸੁਨਰੀ, ਤੋਹੇ ਸੀ ਨਹਿ ਗਵਾਰਣ ਸੁੰਦਰ ਕੋ। ਨਹੀਂ ਤਾਂ ਸੁਣਨੀ, ਕੀ ਰਾਸ ਵਿੱਚ ਤੇਰੇ ਵਰਗੀ ਸੁੰਦਰ ਹੋਰ ਕੋਈ ਗੋਪੀ ਨਹੀਂ ਹੈ। ਸੰਗ ਤੇਰੇ ਹੀ ਪ੍ਰੀਤ ਘਣੀ, ਹਰ ਕੀ ਸਭ ਜਾਣਤ ਹੈ ਕਛੂ ਨਾਹੇ ਨਹੀਂ। ਤੇਰੇ ਨਾਲ ਹੀ ਸ਼੍ਰੀ ਕ੍ਰਿਸ਼ਨ ਦੀ ਨਿੱਘੀ ਪ੍ਰੀਤ ਹੈ, ਇਹ ਭੇਦ ਸਭ ਜਾਣਦੇ ਹਨ, ਕੋਈ ਨਵੀਂ ਗੱਲ ਨਹੀਂ। ਜੇ ਕੀ ਮੁਖ ਉਪਮ ਚੰਦਰ ਪ੍ਰਭਾ, ਜੇ ਕੀ ਤਨ ਭਾ ਮਨੋ ਰੂਪ ਮਈ। ਜਿਸ ਦੇ ਮੁਖ ਦੀ ਸ਼ੋਭਾ ਚੰਦਰਮਾ ਦੇ ਸਮਾਨ ਹੈ ਅਤੇ ਜਿਸ ਦੇ ਸਰੀਰ ਦੀ ਚਮਕ ਮਾਨੋ ਰੂਪਮਈ ਹੈ। ਤੇ ਸੰਗ ਕੋ ਤਿਆਗ ਸੁਨੋ ਸਜਣੀ, ਗ੍ਰਹਿ ਕੀ ਉਠ ਕੈ ਤੋਹਿ ਬਾਟ ਲਈ। ਹੇ ਸਜਣੀ ਸੁਣ, ਉਸ ਦਾ ਸੰਗ ਛੱਡ ਕੇ ਤੂੰ ਉੱਠ ਕੇ ਘਰ ਦੇ ਰਾਹੇ ਪੈ ਗਈ ਹੈ। ਬ੍ਰਿਜਨਾਥ ਕੇ ਸੰਗ ਸਖੀ ਬਹੁ ਤੇਰੀ, ਰੀ ਤੋ ਸੀ ਗੁਆਰ ਪਈ ਨਾ ਪਈ। ਕ੍ਰਿਸ਼ਨ ਨਾਲ ਬਥੇਰੀਆਂ ਸਖੀਆਂ ਹਨ, ਨੀ ਤੇਰੇ ਵਰਗੀ ਮੂਰਖ ਹੋਈ ਨਾ ਹੋਈ ਇੱਕੋ ਗੱਲ ਹੈ। ਕਬਿਓ ਬਾਚ। ਕਵੀ ਕਹਿੰਦੇ ਹਨ, ਸਵਈਆ, ਸੁਣ ਕੇ ਇਹ ਗਵਾਰਣ ਕੀ ਬਤੀਆ, ਬ੍ਰਿਖਭਾਨ ਸੁਤਾ ਮਨ ਕੋਪ ਪਈ ਹੈ। ਗੋਪੀ ਬਿਜਛਿਟਾ ਦੀ ਇਹ ਗੱਲ ਸੁਣ ਕੇ ਰਾਧਾ ਮਨ ਵਿੱਚ ਕ੍ਰੋਧਿਤ ਹੋ ਗਈ। ਕਹਿਣ ਲੱਗੀ, ਨੀ ਤਾਈਏ, ਕਾਨਾ ਬਿਨਾ ਪਠਿਆ ਰੀਤਰੀਆ, ਹਮਰੇ ਉੱਠ ਕੇ ਉੱਠ ਬੀਚ ਪਈ ਹੈ।
ਤੂੰ ਕਾਨ੍ਹਾ ਦੇ ਭੇਜੇ ਬਿਨਾਂ ਮੇਰੇ ਅਤੇ ਉਸ ਦੇ ਵਿਚਾਲੇ ਉੱਠ ਕੇ ਆ ਡਟੀ ਹੈ, ਅਰਥਾਤ ਵਿਚੋਲਣ ਬਣ ਗਈ ਹੈ। ਆਈ ਮਨਾਵਨ ਹੈ ਹਮਕੋ ਸੋ ਕਹੀ ਬਤੀਆ ਜੋ ਨਹੀਂ ਰੁਚਈ ਹੈ। ਤੂੰ ਮੈਨੂੰ ਮਨਾਉਣ ਆਈ ਹੈ ਅਤੇ ਉਹ ਗੱਲਾਂ ਕਹਿੰਦੀ ਹੈ ਜੋ ਮੈਨੂੰ ਚੰਗੀਆਂ ਨਹੀਂ ਲੱਗਦੀਆਂ ਹਨ। ਕੋਪ ਕੈ ਉੱਤਰ ਦੇਤ ਭਈ ਚੱਲ ਰੀ ਚੱਲ ਤੂੰ ਕਿਨ ਬੀਚ ਦਈ ਹੈ। ਗੁੱਸੇ ਨਾਲ ਭਰ ਕੇ ਉੱਤਰ ਦੇਣ ਲੱਗੀ, ਜਾ ਨੀ ਜਾ, ਤੈਨੂੰ ਕਿਸੇ ਨੇ ਵਿਚੋਲਗੀ ਦਿੱਤੀ ਹੈ। ਦੂਤੀ ਬਾਚ ਕਾਨ੍ਹੈ ਸੋ। ਦੂਤੀ ਨੇ ਕਾਨ੍ਹਾ ਨੂੰ ਕਿਹਾ। ਸਵਈਆ ਕੋਪ ਕੈ ਉੱਤਰ ਦੇਤ ਭਈ ਇਨ ਆਏ ਕਹਿਓ ਫਿਰ ਸੰਗ ਸੁਜਾਨੈ। ਜਦ ਰਾਜਾ ਨੇ ਕ੍ਰੋਧਿਤ ਹੋ ਕੇ ਉੱਤਰ ਦਿੱਤਾ ਤਾਂ ਫਿਰ ਇਸ ਬਿਜ ਛਿਟਾ ਨੇ ਆ ਕੇ ਸ਼੍ਰੀ ਕ੍ਰਿਸ਼ਨ ਸੁਜਾਨੈ ਪਾਸ ਕਹਿ ਦਿੱਤਾ। ਬੈਠ ਰਹੀ ਹਠ ਮਾਨ ਤ੍ਰਿਆ ਹਉ ਮਨਾਏ ਰਹੀ ਜੜ ਕਿਉ ਹੂੰ ਨਾ ਮਾਨੈ। ਉਹ ਇਸਤਰੀ ਰੁੱਸ ਕੇ ਹਠ ਪੂਰਵਕ ਘਰ ਬੈਠ ਗਈ ਹੈ। ਮੈਂ ਮਨਾ ਥੱਕੀ ਪਰ ਉਹ ਮੂਰਖ ਕਿਸੇ ਤਰ੍ਹਾਂ ਨਹੀਂ ਮੰਨਦੀ। ਸਾਮ ਦੀਏ ਨਾ ਮਨੈ ਨਹੀਂ ਦੰਡ ਮਨੈ ਨਹੀਂ ਭੇਦ ਦੀਏ ਅਰ ਦਾਨੈ। ਉਹ ਬੇਨਤੀ ਕਰਨ ਤੇ ਨਹੀਂ ਮੰਨੀ ਅਤੇ ਦੰਡ ਦਿੱਤਿਆਂ ਵੀ ਨਹੀਂ ਮੰਨਦੀ ਅਤੇ ਨਾ ਹੀ ਭੇਦ ਅਤੇ ਦਾਨ ਦੇਣ ਦੀਆਂ ਵਿਧੀਆਂ ਨਾਲ ਵੀ ਮੰਨੇਗੀ। ਐਸੀ ਗੁਵਾਰ ਸੋ ਹੇਤ ਕਹਾਂ ਤੁਮਰੀ ਜੋ ਪ੍ਰੀਤ ਕੋ ਰੰਗ ਨਾ ਜਾਣੈ। ਅਜਿਹੀ ਮੂਰਖ ਨਾਲ ਪ੍ਰੇਮ ਕਰਨਾ ਕਿਸ ਕੰਮ, ਜੋ ਤੇਰੀ ਪ੍ਰੀਤ ਦੇ ਰੰਗ ਨੂੰ ਜਾਣਦੀ ਹੀ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।